ਸਿਵਲ ਹਸਪੀਟਲ ਬਠਿੰਡਾ 'ਚ ਅੱਜ Physiotherapy Center ਦਾ ਜਿਹੜਾ ਬਠਿੰਡਾ ਸ਼ਹਿਰੀ ਦੇ ਐਮਐਲਏ ਜਗਰੂਪ ਸਿੰਘ ਗਿੱਲ ਵੱਲੋਂ ਜਿਹੜਾ ਉਦਘਾਟਨ ਕੀਤਾ ਗਿਆ। ਸਾਡੇ ਨਾਲ ਗਿੱਲ ਸਾਹਿਬ ਮੌਜੂਦ ਹੈ, ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਐਮਐਲਏ ਸਾਹਿਬ, ਅੱਜ Physiotherapy Center ਦਾ ਜਿਹੜਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਭਾਈ ਮਨੀ ਸਿੰਘ ਸਿਵਲ ਹਸਪਤਾਲ ਦੇ ਵਿੱਚ Physiotherapy Center ਦਾ ਉਦਘਾਟਨ ਕੀਤਾ, ਜਿਹੜਾ ਪੰਜਾਬ ਦੇ ਵਿੱਚ ਪਹਿਲਾ ਅਜਿਹਾ ਸੈਂਟਰ ਹੈ ਜਿਹਦੇ ਵਿੱਚ ਏਸੀ ਹੈ, ਵੱਖ-ਵੱਖ ਕੈਬਨ ਬਣੇ ਨੇ ਸਤਾਰਾਂ, ਹਰ ਤਰ੍ਹਾਂ ਦੀਆਂ ਸਹੂਲਤਾਂ ਨੇ ਔਰ ਇਸ ਦੇ ਉੱਤੇ ਤਕਰੀਬਨ ਬੱਤੀ ਲੱਖ ਰੁਪਇਆ ਹੁਣ ਤੇ ਲੱਗ ਚੁੱਕਿਆ ਇਹਦੀ ਕੰਸਟਰਕਸ਼ਨ ਦੇ ਉੱਤੇ ਔਰ ਨੌਂ ਲੱਖ ਰੁਪਏ ਦੀਆਂ ਮਸ਼ੀਨਾਂ ਹੋਰ ਆਰਡਰ ਕੀਤੀਆਂ ਹੋਈਆਂ ਨੇ ਔਰ ਜਿਸ ਤਰ੍ਹਾਂ ਹੋਰ ਇਹਨੂੰ ਫਾਈਨਾਂਸ ਫਾਈਨਾਂਸ ਦੀ ਲੋੜ ਹੋਏਗੀ, ਉਹ ਦਿੱਤਾ ਜਾਏਗੀ। ਇੱਥੇ ਸਟਾਫ ਵੀ ਜਿਹੜਾ ਹੈਗਾ ਬਹੁਤ ਵਧੀਆ ਹੈ। ਸਰ ਬਲਵਿੰਦਰ ਸਿੰਘ ਜਿਹੜੇ ਇੱਥੇ ਫਿਜ਼ੀਓਥੈਰੇਪਿਸਟ ਪੁਰਾਣੇ ਨੇ, ਉਹਨਾਂ ਦੀ ਇੱਥੇ ਡਿਊਟੀ ਹੈ। ਉਹਨਾਂ ਦੀ ਟੀਮ ਬਠਿੰਡੇ ਦੇ ਲੋਕਾਂ ਨੂੰ ਨਹੀਂ, ਹੋਰ ਵੀ ਜਿਹੜੇ ਬਾਹਰੋਂ ਲੋਕ ਇੱਥੇ ਆਉਣਗੇ, ਇਹਦੀਆਂ ਸੇਵਾਵਾਂ ਦੇਣਗੇ, ਜਿਹੜਾ ਨੰਬਰ ਇੱਕ ਸੈਂਟਰ ਹੈ ਪੰਜਾਬ ਦੇ ਵਿੱਚ ਫਿਜ਼ੀਓਥੈਰੇਪੀ ਸੈਂਟਰ।
ਸਰ, ਇਹ ਪੰਜਾਬ 'ਚ ਪਹਿਲਾ ਸੈਂਟਰ ਖੋਲ੍ਹਿਆ ਗਿਆ ਫਿਜ਼ੀਓਥੈਰੇਪੀ ਬਠਿੰਡਾ 'ਚ?
ਨਹੀਂ, ਫਿਜ਼ੀਓਥੈਰੇਪੀ ਸੈਂਟਰ ਤਾਂ ਹੋ ਸਕਦਾ ਕਿਤੇ ਹੋਰ ਵੀ ਹੋਣ, ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਸੈਂਟਰ ਹੈ, ਇਹ ਪਹਿਲਾ ਸੈਂਟਰ ਹੈ।
ਸਰ, ਇੱਥੇ ਜਿਹੜੇ ਫ੍ਰੀ ਆਫ ਕੋਸਟ ਇਲਾਜ ਹੋਣਗੇ ਸਰ?
ਇਹ ਇਹਦੇ ਨੋਮੀਨਲ ਚਾਰਜੇਸ ਹੋਇਆ ਕਰਨਗੇ, ਉਹ ਮਰੀਜ਼ ਨੂੰ ਦੇਣੇ ਪੈਣਗੇ ਔਰ ਇਹਦੀਆਂ ਸਰਵਿਸਿਜ਼ ਬਹੁਤ ਬੈਟਰ ਹੋਣਗੀਆਂ। ਦਾ- ਸਾਡੇ ਸੀਐਮਓ ਸਾਹਿਬ ਤੇਜਵੀਰ ਤੇਜਵੰਤ ਸਿੰਘ ਢਿੱਲੋਂ ਜਿਹੜੇ, ਇਹਨਾਂ ਦੀ ਵੀ ਰਿਟਾਇਰਮੈਂਟ ਸੀ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ। ਸਤੀਸ਼ ਜੀ ਰਿਟਾਇਰਮੈਂਟ ਰਹਿ ਗਏ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਸਰਕਾਰ ਨੇ, ਸਾਡੇ ਮੰਤਰੀ ਜੀ ਡਾਕਟਰ ਬਲਵੀਰ ਸਿੰਘ ਹੈਲਥ ਮਿਨਿਸਟਰ ਇੱਥੇ ਆਏ ਸੀ, ਉਹਦੇ ਕਹਿ ਕੇ ਗਏ ਸੀ ਕਿ ਇੱਥੇ ਪੰਜਾਬ ਦੇ ਵਿੱਚ ਸਭ ਤੋਂ ਵਧੀਆ ਸੈਂਟਰ ਤਿਆਰ ਕੀਤਾ ਜਾਵੇ। ਉਹਨਾਂ ਦੀਆਂ ਇੱਛਾਵਾਂ ਦੇ ਮੁਤਾਬਕ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸੋਚ ਹੈ ਹੈਲਥ ਦੇ ਉੱਤੇ ਤੇ ਐਜੂਕੇਸ਼ਨ ਦੇ ਉੱਤੇ, ਅਸੀਂ ਉਹਨੂੰ ਪੂਰਾ ਕਰਨ ਜਾ ਰਹੇ ਹਾਂ। ਇੱਥੇ ਅਸੀਂ ਅੱਗੇ ਮੁਹੱਲਾ ਕਲੀਨਿਕ ਬਣਾਏ ਨੇ, ਕ੍ਰਿਟੀਕਲ ਕੇਅਰ ਸੈਂਟਰ ਬਣ ਰਿਹਾ ਹੈ ਔਰ ਇੱਥੇ ਡਾਇਲਸਿਸ ਸੈਂਟਰ ਪਹਿਲਾਂ ਬਣਿਆ, ਜਿੱਥੇ ਫ੍ਰੀ ਆਫ ਕਾਸਟ ਡਾਇਲਸਿਸ ਕੀਤੇ ਜਾਂਦੇ ਨੇ। ਵਨ ਸਟਾਪ ਸੈਂਟਰ ਖੋਲ੍ਹਿਆ ਪਹਿਲਾਂ, ਜਿੱਥੇ ਹਰ ਅੰਡਰ ਵਨ ਰੂਫ ਉੱਥੇ ਲੋਕਾਂ ਨੂੰ ਫ੍ਰੀ ਐਨਕਾਂ, ਆਰਟੀਫੀਸ਼ੀਅਲ ਲਿੰਬਸ ਤੇ ਜਿਹੜੀਆਂ ਮਸ਼ੀਨਾਂ ਨੇ, ਇਲੈਕਟ੍ਰਿਕ ਮਸ਼ੀਨਾਂ ਹੈਂਡੀਕੈਪਡ ਬੰਦਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਸੋ ਸਾਡੀ ਕੋਸ਼ਿਸ਼ ਹੈ ਪੰਜਾਬ ਸਰਕਾਰ ਦੀ ਕਿ ਜਿੰਨੀ ਵੀ ਵੱਧ ਤੋਂ ਵੱਧ ਸਹੂਲਤ ਬਠਿੰਡੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾ ਸਕੇ, ਉਹ ਉਸ ਦੇ ਲਈ ਅਸੀਂ ਵਚਨਬੱਧ ਹੈ ਔਰ ਉਹ ਜਾਰੀ ਹੈ।
Physiotherapy Center ਨੂੰ ਲੈ ਕੇ ਬਠਿੰਡਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਠਿੰਡਾ ਸ਼ਹਿਰੀਆਂ ਨੂੰ ਜਾਂ ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਕੋਈ ਸੁਣਦਾ ਹੈ ਕਿ ਅਜਿਹਾ ਸੈਂਟਰ ਜਿਹੜਾ ਪੰਜਾਬ ਸਰਕਾਰ ਨੇ ਤੁਹਾਡੇ ਸਹੂਲਤ ਵਾਸਤੇ ਬਣਾਇਆ, ਜਿੱਥੇ ਹਰ ਤਰ੍ਹਾਂ ਦੀਆਂ ਸਹੂਲਤਾਂ ਨੇ, ਵਧੀਆ ਐਕਸਪਰਟ ਫਿਜ਼ੀਓਥੈਰੇਪਿਸਟ ਨੇ, ਇਹਦਾ ਜਿੰਨਾ ਵੀ ਵੱਧ ਤੋਂ ਵੱਧ ਲਾਭ ਲਿਆ ਜਾ ਸਕੇ ਉਹਨਾਂ ਨੂੰ ਲੈਣਾ ਚਾਹੀਦਾ ਹੈ, ਤਾਂ ਕਿ ਅਸੀਂ ਸਾਡੀ ਜਿਹੜੀ ਇੱਛਾ ਹੈ, ਮਨਸ਼ਾ ਹੈ ਲੋਕਾਂ ਨੂੰ ਹੈਲਥ ਸਹੂਲਤਾਂ ਦੀ, ਅਸੀਂ ਵੀ ਉਸ ਦੇ ਉੱਤੇ ਖਰੇ ਉਤਰ ਸਕੀਏ।
ਬਿਲਕੁਲ ਜੀ ਬਿਲਕੁਲ। ਇਹ ਸੀ ਐਮਐਲਏ ਬਠਿੰਡਾ ਜਗਰੂਪ ਸਿੰਘ ਗਿੱਲ। ਸਾਡੇ ਨਾਲ ਸੀਐਮਓ ਸਾਹਿਬ ਵੀ ਮੌਜੂਦ ਹੈ, ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਫਿਜ਼ੀਓਥੈਰੇਪੀ ਸੈਂਟਰ ਦਾ ਜਿਹੜਾ ਉਦਘਾਟਨ ਹੋ ਚੁੱਕਿਆ ਹੈ ਸਿਵਲ ਹਸਪੀਟਲ ਬਠਿੰਡਾ 'ਚ, ਕੀ ਕਹਿਣਾ ਚਾਹੋਗੇ?
ਜੋ ਇਸ ਤਰ੍ਹਾਂ ਦਾ ਸੈਂਟਰ ਦੇਖ ਕੇ ਦੇਖੋ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਅਸੀਂ ਜੋ ਵਾਅਦਾ ਆਪਣੇ ਅਹ, ਸਰਕਾਰ ਨੇ ਕੀਤਾ ਸੀ, ਉਹ 'ਚ ਸਾਡੀ ਜਿਹੜੀ ਕਮਿਟਮੈਂਟ ਸੀਗੀ, ਉਹਦੀ ਇੱਕ ਵਿਜ਼ਨ ਲੈ ਕੇ ਚੱਲੇ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਰਲ ਕੇ, ਐਮਐਲਏ ਸਾਹਿਬ ਨਾਲ ਰਲ ਕੇ, ਜੋ ਅਸੀਂ ਫੰਡ ਚੋਂ ਕ੍ਰੀਏਟ ਕਰਕੇ ਇਹਨੂੰ ਇੱਕ ਇਸ ਤਰ੍ਹਾਂ ਮਾਡਲ ਬਣਾਤਾ ਵੀ ਇਸ ਤਰ੍ਹਾਂ ਚੈਂਬਰ ਟਾਈਪ ਕਿਤੇ ਵੀ ਫਿਜ਼ੀਓਥੈਰੇਪੀ ਯੂਨਿਟ ਨਹੀਂ ਬਣਿਆ। ਇੱਕ ਕਮਰਾ ਹੁੰਦਾ ਜੀ, ਅੱਡ ਮਸ਼ੀਨਾਂ ਪਈਆਂ ਹੋਣ। ਅਸੀਂ ਬੜੀ ਪ੍ਰਾਈਵੇਸੀ ਨਾਲ ਸਾਰੇ ਚੈਂਬਰ ਅੱਡ ਅੱਡ ਬਣਾਏ ਗਏ ਨੇ। ਹਰ ਦਾ ਮਕਸਦ ਜਿਵੇਂ ਅੱਡ ਅੱਡ ਰੇਡੀਏਸ਼ਨ ਨੇ, ਜੈਨੇਟਿਕ ਅੱਡ ਹੈ, ਪੀਡੀਆਟ੍ਰਿਕਸ ਅੱਡ ਹੈ, ਸਾਰੀ ਜਿਵੇਂ ਵੇਟਿੰਗ ਰੂਮ, ਹਰ ਚੀਜ਼ ਇਹਦੇ ਵਿੱਚ ਫੈਸਿਲਿਟੀ ਅਵੇਲੇਬਲ ਕਰਾਈ ਹੈ ਤਾਂ ਕਿ ਇਸ ਨੂੰ ਲੋਕਾਂ ਨੂੰ ਬੈਟਰ ਸਹੂਲਤਾਂ ਤੇ ਆਰਾਮ ਨਾਲ ਉਹਨਾਂ ਨੂੰ ਵੇਟਿੰਗ ਏਰੀਆ ਵੀ ਬਹੁਤ ਅੱਛਾ ਦਿੱਤਾ ਹੈ ਜਿਸ 'ਚ ਮਿਲਣ। ਤੇ ਇਹ 'ਚ ਆਉਣ ਵਾਲੇ ਟਾਈਮ 'ਚ ਹੋਰ ਮਸ਼ੀਨਾਂ ਵੀ ਅਸੀਂ ਅਹ, ਉਹਦੀ ਡਿਮਾਂਡ ਪਾਈ ਹੋਈ ਹੈ, ਉਹ ਵੀ ਲੇਟੈਸਟ ਮਸ਼ੀਨਾਂ ਪਹੁੰਚ ਜਾਣਗੀਆਂ ਅਗਲੇ ਹਫ਼ਤੇ ਦਸ ਦਿਨਾਂ 'ਚ। ਤੇ ਜੋ ਵੀ ਇਹਨੂੰ ਅੱਗੇ ਵੀ ਹੁਣ ਇੱਕ ਇਹ ਇੰਨਾ ਕੁ ਏਰੀਆ ਅਸੀਂ ਦਿੱਤਾ, ਜਦੋਂ ਵੀ ਇਹਨਾਂ 'ਚ ਨਵੀਆਂ ਮਸ਼ੀਨਾਂ ਐਡ ਹੋਣਗੀਆਂ, ਇੱਕ ਤਰ੍ਹਾਂ ਦਾ ਇੱਕ ਐਗਜ਼ਾਮਪਲ ਸੈੱਟ ਕਰਤੀ, ਜੋ ਕਿ ਅਸੀਂ ਪਹਿਲਾਂ ਇੱਕ ਇੱਕ ਐਜ਼ ਏ ਕਾਈਂਡ ਜਿਹੜਾ ਡਾਇਲਸਿਸ ਸੈਂਟਰ ਸੀ ਦਸ ਬੈੱਡ ਦਾ ਸੀ ਪੰਜਾਬ 'ਚ ਪਹਿਲਾਂ ਸੀ, ਉਸੇ ਤਰ੍ਹਾਂ ਹੀ ਅਸੀਂ ਇੱਕ ਨਵੀਂ ਐਗਜ਼ਾਮਪਲ ਸੈੱਟ ਕੀਤੀ ਹੈ। ਬੜੀ ਨਵੇਂ ਜੋ ਵੀ ਕਿ ਪੰਜਾਬ ਬਠਿੰਡੇ ਦੇ ਲੋਕਾਂ ਦੇ ਆਸੇ-ਪਾਸੇ ਜੋ ਕਈ ਏਰੀਆ ਟ੍ਰੇਨ ਹੁੰਦੇ ਨੇ, ਉਹ ਸੈਂਟਰ ਦਿੱਤਾ ਇਸ ਦਾ।
ਸਰ, ਇੱਥੇ ਲੋਕਾਂ ਦਾ ਜਿਹੜੇ ਮਰੀਜ਼ ਆਣਗੇ, ਉੱਥੇ ਫ੍ਰੀ ਆਫ ਕੋਸਟ ਇਲਾਜ ਹੋਏਗਾ?
ਦੇਖੋ, ਨੋਮੀਨਲ ਰੇਟਸ ਨੇ ਬਿਲਕੁਲ, ਜਿਵੇਂ ਪਰਚੀ ਰੇਟ ਹੁੰਦਾ ਪੰਜ ਰੁਪਏ, ਦਸ ਰੁਪਏ, ਆਰਡਰ ਜਿਹੜੀਆਂ ਚੀਜ਼ਾਂ ਦਾ ਕਿ ਬਹੁਤ ਨੋਮੀਨਲ ਰੇਟ ਨੇ ਜਿਹੜੇ ਕਿ ਨਾ ਮਾਤਰ ਹੀ ਹਨ। ਸਿਰਫ ਇਹ ਹੈ ਵੀ ਉਸਦੇ ਜਿਸ ਸਿਸਟਮ ਨੂੰ ਚਲਾਉਣ ਵਾਸਤੇ, ਜੋ ਮੇਨਟੇਨੈਂਸ ਵਾਸਤੇ ਜਿਵੇਂ ਸਰਕਾਰ ਦੀ ਹੁੰਦੀ ਹੈ, ਉਸੇ ਹੀ ਖਰਚੇ ਨੇ। ਐਨ ਉਸ ਉਹ ਖਰਚੇ ਹੈਗੇ ਬਹੁਤ ਨੋਮੀਨਲ ਨੇ, ਜਿਹੜੇ ਪ੍ਰਾਈਵੇਟ ਤੇ ਬਹੁਤ ਜ਼ਿਆਦਾ ਹਾਈ ਨੇ। ਨਾ ਹੀ ਐਡਾ ਪ੍ਰਾਈਵੇਟ ਸੈਂਟਰ ਕਿਤੇ ਆਪਣੇ ਨੇੜੇ ਤੇੜੇ ਕਿਤੇ ਪ੍ਰਾਈਵੇਟ ਸੈਂਟਰ ਵੀ ਅਵੇਲੇਬਲ ਨਹੀਂ ਹੈ।
ਫਿਜ਼ੀਓਥੈਰੇਪੀ ਸੈਂਟਰ ਨੂੰ ਲੈ ਕੇ ਬਠਿੰਡਾ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹੀ ਹੈ ਵੀ ਜੋ ਕੋਈ ਅਸੀਂ ਕਹਾਂਗੇ ਸਾਡਾ ਸੈਂਟਰ ਇੰਨਾ ਵਧੀਆ ਹੈ, ਜੇ ਕੋਈ ਤੁਸੀਂ ਫਿਜ਼ੀਓਥੈਰੇਪੀ ਕਰਾਉਣੀ ਹੈ, ਜੇ ਪ੍ਰਾਈਵੇਟ ਕਰਾ ਰਹੇ ਹੋ, ਕਿ ਮੁਸ਼ਕਲਾਂ ਆਰਥੋਪੈਡਿਸ਼ਨ ਤੋਂ ਲੈ ਕੇ ਨਿਊਰੋਲੋਜੀ ਦੀਆਂ ਸਾਰੀਆਂ ਪ੍ਰੋਬਲਮਸ 'ਚ ਯੂਜ਼ ਹੁੰਦਾ ਹੈ, ਬੱਚਿਆਂ 'ਚ ਵੀ ਯੂਜ਼ ਹੁੰਦਾ ਹੈ। ਸੋ ਆਪਦਾ ਇੱਥੇ ਆਉਣ, ਅੱਗੇ ਇਹੀ ਸੁਨੇਹਾ ਵੀ ਆ ਕੇ ਆਪਦੀ ਫੈਸਿਲਿਟੀ ਜੋ ਸਰਕਾਰ ਨੇ ਇੰਨੀ ਵਧੀਆ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ, ਉਹ ਅਵੇਲ ਕਰਨ ਤਾਂ ਕਿ ਆਪਦਾ ਉਸ ਦਾ ਜਿਹੜਾ ਲਾਭ ਉਹਨਾਂ ਨੂੰ ਮਿਲ ਸਕੇ ਤੇ ਅੱਗੇ ਵੀ ਜਾ ਕੇ ਲੋਕਾਂ ਨੂੰ ਇਹ ਦੱਸਣ।
ਇਹ ਸੀ ਬਠਿੰਡਾ ਦੇ ਐਮਐਲਏ ਜਗਰੂਪ ਸਿੰਘ ਗਿੱਲ ਅਤੇ ਸੀਐਮਓ ਬਠਿੰਡਾ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਬਠਿੰਡਾ ਵਿੱਚ ਜਿਹੜਾ ਫਿਜ਼ੀਓਥੈਰੇਪੀ ਸੈਂਟਰ ਖੋਲ੍ਹਿਆ ਗਿਆ, ਇਹ ਲੋਕਾਂ ਲਈ ਹੋਵੇਗਾ ਲਾਭਦਾਇਕ ਸਿੱਧ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚੱਕੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।